DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਪਿੰਡ ਕਾਹਮਾ। ਪਿੰਡ ਕਾਹਮੇ ਦੇ ਅੰਦਰ ਅੱਜ ਇੱਥੇ ਪੰਜਾਬ ਬਚਾਓ ਯਾਤਰਾ ਜਿਹੜੀ ਹੈਗੀ, ਇੱਥੇ ਥੋੜੇ ਸਮੇਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਹੁੰਚ ਰਹੇ ਹਨ। ਸ਼ੁਭ ਨਾਮ ਜੀ ਆਪਣਾ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਕਿੰਨੇ ਸਾਲ ਦੀ ਉਮਰ ਹੋ ਗਈ ਆ?
ਹਾਂ ਜੀ। ਮੇਰੀ ਉਮਰ ਹੋਈ ਹੋਣੀ ਸੱਠ ਤੋਂ ਉੱਪਰ ਹੀ ਹੈ ਜੀ। ਤੇਰੇ ਚੌਂਹਠ ਪੈਂਹਠ ਪੱਕੇ ਡੇਟ ਆਫ ਬਰਥ ਕਿਹਦੀ ਇੱਥੇ।
ਜੀ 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 ਸਰ, ਕਿਸ ਤਰ੍ਹਾਂ ਵੇਖਦੇ ਹੋ ਪਾਰਟੀ ਦੀਆਂ ਗੱਲਾਂ ਬਾਤਾਂ ਕਰੀਏ, ਇੱਥੇ ਚੰਦ ਸਮੇਂ ਬਾਅਦ ਹੀ ਪੰਜਾਬ ਬਚਾਓ ਯਾਤਰਾ ਪਹੁੰਚ ਰਹੀ ਹੈਗੀ ਆ, ਕਿਸ ਤਰ੍ਹਾਂ ਵੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਅਸੀਂ ਤਾਂ ਜੋ ਦੇਖਦੇ ਹਾਂ ਆਪਣੀ ਅੱਖਾਂ ਨਾਲ ਬਿਲਕੁਲ ਸਹੀ ਸੋਚ ਨਾਲ ਸਹੀ ਦੇਖਦੇ ਹਾਂ।
ਜੀ ਜੀ ਸਰ।
ਮਨ ਜਿੱਥੇ ਮਿਲਾ ਬੈਠਾ ਲੱਗ ਆਇਆ ਉੱਥੇ ਲੱਗਾ ਆ, ਠੀਕ ਆ।
ਜੀ, ਹਾਂ, ਵਾਹ ਜੀ ਵਾਹ, ਅੱਛਾ
ਨਾ ਹਜੇ ਤੱਕ ਬਦਲਿਆ, ਨਾ ਬਦਲਣਾ ਹੀ ਆ।
ਜੀ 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 ਜੀ,
ਸਮੇਂ ਦਾ ਜਿਹੜਾ ਆ ਜੋ ਵੀ ਸੰਘਰਸ਼ ਆ ਜ਼ਿੰਦਗੀ 'ਚ ਕੀਤਾ, ਬਦਲੇ ਨਹੀਂ, ਬਦਲਾਅ ਨਹੀਂ ਕੀਤਾ, ਪਾਰਟੀ ਨਹੀਂ ਬਦਲੀ, ਪਾਰਟੀ ਨਾਲ ਖੜੇ ਬਸ।
ਵਾਹ ਜੀ ਜੀ ਜੀ। ਕਿੰਨੇ ਸਾਲ ਪਤਾ ਲੱਗਿਆ ਕਿ ਸਰਪੰਚੀ ਵੀ ਕੀਤੀ ਹੈ ਪਿੰਡ ਕਾਹਮੇ ਦੀ, ਕਿੰਨੇ ਕੁ ਸਾਲ ਸਰਪੰਚੀ ਕੀਤੀ ਆ?
ਦੇਖੋ ਦੇਖੋ ਜੀ, ਚਾਰ ਇਲੈਕਸ਼ਨ, ਚਾਰ ਇਲੈਕਸ਼ਨ, ਇੱਕ ਐਸਸੀ ਰਿਜ਼ਰਵ, ਤਿੰਨ ਜਨਰਲ ਲੜੇ ਆ,
ਵਾਹ ਜੀ ਵਾਹ। ਟੋਟਲ ਕਿੰਨੀਆਂ ਸਰਪੰਚੀਆਂ ਹੋ ਜਾਂਦੀਆਂ ਜੀ?
ਚਾਰ ਹੋ ਗਏ।
ਚਾਰ ਸਰਪੰਚੀਆਂ ਟੋਟਲ, ਵੀਹ ਸਾਲ ਯਾਨੀ ਕਿ ਸਰ ਸਰਪੰਚ ਦੀ ਸੇਵਾ ਕੀਤੀ ਹੈ।
ਵੀਹ ਸਾਲ ਸਰਪੰਚੀ ਦੀ ਸੇਵਾ ਕੀਤੀ ਆ, ਹੁਣ ਵੀ ਕਰ ਰਹੇ ਆ।
ਅੱਜ ਆਪਾਂ ਅੱਜ ਦੀਆਂ ਗੱਲਾਂ ਕਰਾਂਗੇ, ਅੱਜ ਦੇ ਦੌਰ ਦੀਆਂ। ਝੰਡੇ ਜਿਹੜੇ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਦੇ ਹੱਥਾਂ ਦੇ ਵਿੱਚ ਨਜ਼ਰ ਆਉਂਦੇ ਨੇ।
ਹਾਂਜੀ,
ਕਿਸ ਤਰ੍ਹਾਂ ਦਾ ਲੱਗਦਾ ਹੈਗਾ ਆ ਜਿਹੜਾ ਇਹ ਪੰਜਾਬ ਬਚਾਓ ਯਾਤਰਾ ਹੁੰਦੀ ਆ, ਹੁੰਗਾਰਾ ਕਿਸ ਤਰ੍ਹਾਂ ਦਾ ਇਹਨੂੰ ਨਜ਼ਰ ਆਉਂਦਾ?
ਦੇਖੋ ਜੀ, ਹੰਗਾਰਾ ਤਾਂ ਦੇਖੋ ਵਧੀਆ, ਹਜੇ ਤੱਕ ਸਾਡੇ ਪਿੰਡ ਦੀ ਜਿਹੜੀ ਰਿਪੋਰਟ ਆ ਬਹੁਤ ਵਧੀਆ ਆ।
ਜੀ ਜੀ, ਵਧੀਆ ਜੀ, ਠੀਕ ਹੈ।
ਇੱਥੋਂ ਅਕਾਲੀ ਦਲ ਜਿੱਤਦਾ ਹੀ ਆਇਆ, ਠੀਕ ਹੈ ਜੀ।
ਅੱਛਾ, ਜਿੱਤ ਦਾ ਆਇਆ ਵਾ, ਠੀਕ ਹੈ ਠੀਕ ਹੈ। ਲੰਬੜਦਾਰ ਸਾਹਿਬ, ਐਨ ਆਰ ਆਈ ਲੰਬੜਦਾਰ ਹੋ, ਲੰਬੜਦਾਰੀ ਦੀ ਸੇਵਾ ਨਿਭਾਉਂਦੇ ਹੋ ਨਗਰ ਦੇ ਅੰਦਰ, ਕਿਸ ਤਰ੍ਹਾਂ ਦਾ ਲੱਗਦਾ ਪਾਰਟੀ ਦੀਆਂ ਜੇ ਗਤੀਵਿਧੀਆਂ ਦੀ ਗੱਲ ਕੀਤੀ ਜਾਵੇ, ਇੱਥੇ ਬਕਾਇਦਾ ਥੋੜ੍ਹੇ ਸਮੇਂ ਬਾਅਦ ਹੀ ਵੱਡੇ ਕਾਫਲਿਆਂ ਦੇ ਅੰਦਰ ਜਿਹੜੀ ਯਾਤਰਾ ਹੈਗੀ ਉਹ ਪਹੁੰਚ ਰਹੀ ਹੈ?
ਹਾਂਜੀ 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 ਹਾਂਜੀ। ਦੇਖੋ ਜੀ, ਇਹ ਸੌ ਸਾਲ ਪੁਰਾਣੀ ਪਾਰਟੀ ਆ।
ਜੀ
ਇਹ ਲੋਕਾਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਸਾਰਿਆਂ ਦੇ ਹਿੱਤਾਂ ਦੀ ਪਾਰਟੀ ਆ।
ਜੀ ਜੀ ਜੀ
ਇਹ ਕੋਈ ਨਵੀਂ ਪਾਰਟੀ ਨਹੀਂ ਹੈਗੀ। ਇਹ ਠੀਕ ਆ, ਪਾਰਟੀਆਂ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਜਦ ਕੋਈ ਨਵੀਂ ਪਾਰਟੀ ਬਣਦੀ ਆ ਲੋਕ ਉਧਰ ਨੂੰ ਝੁਕਾਅ ਹੋ ਜਾਂਦਾ।
ਜੀ ਜੀ,
ਹੁਣ ਉਹਨਾਂ ਦਾ ਸਵਾਦ ਦੇ ਕੇ ਅੱਜ ਕੱਲ੍ਹ ਅਕਾਲੀ ਦਲ ਦਾ ਫਿਰ ਵੀ ਬਹੁਤ ਮਾਣ ਸਤਿਕਾਰ ਆ।
ਅੱਛਾ ਜੀ
ਮੈਂ ਕੈਨੇਡਾ, ਅਮਰੀਕਾ ਵੀ ਦੇਖ ਕੇ ਆਇਆ, ਜੋ ਅਕਾਲੀ ਦਲ ਦਾ ਉੱਧਰ ਵੀ ਬਹੁਤ ਮਾਣ ਸਰਕਾਰ ਆ।
ਜੀ
ਸੁਖਬੀਰ ਬਾਦਲ ਦਾ ਬਹੁਤ ਨਾਂ ਆ, ਬੜੇ ਬਾਦਲ ਸਾਹਿਬ ਸੀਗੇ, ਦੇਖ ਲਓ ਸੈਂਟਰ ਦੇ ਸੈਂਟਰ ਤੱਕ ਉਹਨਾਂ ਦੇ ਉਹਨਾਂ ਨੂੰ ਮੰਨਦੇ ਸੀਗੇ ਮੰਨਦੇ ਸੀਗੇ।
ਜੀ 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 ਜੀ
ਇਹੋ ਜਿਹੀ ਪਾਰਟੀ ਆ ਇਹ, ਸਾਡੇ ਲੋਕ ਹਿੱਤਾਂ ਦੀ ਪਾਰਟੀ, ਪੰਜਾਬ ਦੀ ਖੇਤਰੀ ਪਾਰਟੀ ਆ।
ਜੀ
ਸਾਨੂੰ ਵੱਧ ਚੜ੍ਹ ਕੇ ਇਹਨੂੰ ਸਹਿਯੋਗ ਦੇਣਾ ਚਾਹੀਦਾ।
ਜੀ।
ਔਰ ਜਿਹੜੀ ਇਹ ਯਾਤਰਾ ਨਿਕਲੇ ਪੰਜਾਬ ਬਚਾਓ ਯਾਤਰਾ ਨੇ ਬਹੁਤ ਹਰੇਕ ਬੜਾ ਹੰਗਾਰਾ, ਹੁਣ ਦੇਖ ਲਓ ਵੀ ਕਿੰਨੇ ਲੱਖਾਂ ਦੇ ਹਿਸਾਬ ਨਾਲ ਦੁਨੀਆ ਮਗਰ ਤੁਰੀ ਹੋ, ਬਹੁਤ ਵਧੀਆ ਹੰਗਾਰਾ ਮਿਲ ਰਿਹਾ ਆ।
ਜੀ। ਜੀ ਜੀ, ਸ਼ੁਕਰੀਆ।
ਵਧੀਆ ਹੈ ਜੀ।
ਜੀ ਜੀ।
ਸਾਡੇ ਮੈਂ ਉੱਧਰ ਮਹਿਰੋਂਪੁਰ 'ਤੇ ਹਾਂ, ਤਾਂ ਉੱਧਰੋਂ ਆਇਆ ਤੋਰ ਕੇ, ਤਾਂ ਬਹੁਤ ਇਕੱਠ ਮੱਠ ਸੀਗਾ ਗਰਚਾ ਪਿੰਡ ਦੇ ਵਿੱਚ ਕਿ ਇੰਨਾ ਸੀਗਾ ਬੇਟ ਤੋਂ ਵੀ ਗੱਡੀਆਂ, ਟਰੈਕਟਰ, ਤਾਂ ਸਾਡੇ ਜਾਣੀ ਲਾਈਨ ਲੱਗੀ ਪਈ ਸੀ ਇੱਧਰ ਮਾਹਲਾਂ ਤੋਂ ਲੈ ਕੇ ਮਹਿਰੋਂਪੁਰ ਤੱਕ।
ਜੀ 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 ਜੀ।
ਹਾਂਜੀ ਹਾਂਜੀ।
ਪਿਆਰੇ ਸਾਥੀਓ, ਪਾਰਟੀ ਦੇ ਵਰਕਰ ਬੈਠੇ ਨੇ, ਸ਼੍ਰੋਮਣੀ ਅਕਾਲੀ ਦਲ ਦੀਆਂ ਗੱਲਾਂ ਚੱਲਦੀਆਂ ਨੇ, ਪਾਰਟੀ ਦੀਆਂ ਗੱਲਾਂ ਚੱਲਦੀਆਂ ਨੇ ਕਿ ਕਹਿੰਦੇ ਕਾਫੀ ਸਾਲਾਂ ਪੁਰਾਣੀ ਵੱਡੀ ਪਾਰਟੀ ਹੈਗੀ ਆ, ਕਿ ਇਹ ਤਾਂ ਪਤਾ ਲੱਗੇਗਾ ਕਿ ਜਦੋਂ ਇਲੈਕਸ਼ਨ ਆਉਂਦੀ ਹੈ, ਵੋਟਾਂ ਪੈਂਦੀਆਂ ਤੇ ਕਿੱਧਰ ਨੂੰ ਕੀ ਮਾਹੌਲ ਜਾਂਦਾ ਹੈਗਾ ਆ, ਉਸ ਸਮੇਂ ਦੀ ਰਫ਼ਤਾਰ ਹੀ ਦੱਸਦੀ ਆ। ਚੰਦ ਮਿੰਟਾਂ ਦੇ ਅੰਦਰ ਅਗਲੀਆਂ ਮੁਲਾਕਾਤਾਂ ਜਿਹੜੀਆਂ ਹੈਗੀਆਂ ਉਹ ਕਰਵਾਉਣ ਜਾ ਰਹੇ ਹਾਂ।
ਅਸੀਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਜਿਹੜੀ ਆ ਸੁਖਬੀਰ ਬਾਦਲ ਨੇ ਲੈ ਕੇ ਤੁਰੇ ਆ, ਇਹ ਜਿਹੜੀਆਂ ਪਿਛਲੀਆਂ ਜਿਹੜੀਆਂ ਪ੍ਰਾਪਤੀਆਂ ਕੀਤੀਆਂ ਆ ਪ੍ਰਕਾਸ਼ ਸਿੰਘ ਬਾਦਲ ਦੀਆਂ, ਉਹਨਾਂ ਨੂੰ ਲੈ ਕੇ ਜਿਹੜਾ ਯਾਦ ਕਰਾ ਰਹੇ ਆ।
ਜੀ। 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 ਜੀ ਦਾ ਮਾਹੌਲ ਲੱਗਦਾ ਜੀ?
ਮਾਹੌਲ ਬੜਾ ਗਰਮ ਹੈ ਜੀ।
ਜੀ।
ਤਾਂ ਉਹਨਾਂ ਦੇ ਸਵਾਗਤ ਵਾਸਤੇ ਦੇਖੋ ਸੰਗਤਾਂ ਸਾਰੀਆਂ ਖੜੀਆਂ ਆ ਤੇ ਬੜਾ ਉਤਸ਼ਾਹ ਹੈ ਲੋਕਾਂ ਦੇ ਦਿਮਾਗ 'ਚ, ਔਰ ਐਤਕੀ ਇਹਨਾਂ ਨੂੰ ਜਿਤਾਉਣ ਦਾ ਪੂਰਾ ਇਰਾਦਾ ਬਣਾਇਆ ਹੋਇਆ ਔਰ ਮਨੋਂ ਤਨੋਂ ਧਨੋਂ ਰੱਜ ਕੇ ਸੇਵਾ ਕਰਾਂਗੇ ਪਾਰਟੀ ਦੀ ਔਰ ਕੋਸ਼ਿਸ਼ ਕਰਾਂਗੇ ਸੌ ਪਰਸੈਂਟ ਕਿ ਇਹਨਾਂ ਨੂੰ ਜਿਤਾਵਾਂਗੇ।
ਜੀ। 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 ਜੀ।
ਰਣਨੀਤੀ ਬਹੁਤ ਵਧੀਆ ਹੈ ਜੀ, ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ।
ਜੀ।
ਐਸੀ ਗੱਲ ਕਹਿੰਦੀ, ਪਿਛਲੀ ਵਾਰ ਵੀ ਚੰਦੂ ਮਾਜਰਾ ਸਾਹਿਬ ਜਦੋਂ ਜਿਤਾਏ ਅਸੀਂ ਤਾਂ ਬੜਾ ਸਾਡੇ ਪਿੰਡ ਨੇ ਸਹਿਯੋਗ ਦਿੱਤਾ, ਅਸੀਂ ਕਾਫੀ ਕਾਫੀ ਮਤਲਬ ਵੋਟਾਂ ਦੇ ਨਾਲ ਅਸੀਂ ਪਿੰਡ ਵਿੱਚੋਂ ਜਿੱਤੇ ਹਾਂ।
ਜੀ। ਜੀ।
ਔਰ ਐਤਕੀ ਵੀ ਪਰਮਾਤਮਾ ਕਰੇ ਵੀ ਚੰਗੀਆਂ ਵੋਟਾਂ, ਜ਼ਿਆਦਾ ਵੋਟਾਂ ਨਾਲ ਜਿਤਾਵਾਂਗੇ।
ਜੀ ਜੀ।
ਪੂਰਾ ਸਾਡਾ ਸਾਡੇ ਜਿੰਨੇ ਵੀ ਸਾਡੇ ਵਰਕਰ ਆ, ਸਾਡੇ ਸਾਡੇ ਆਪਣੇ ਮੰਗੂਵਾਲ ਤੋਂ, ਬੈਂਸਾ ਤੋਂ, ਸਾਰੇ ਜਿੰਨੇ ਵੀ ਬੰਦੇ ਇਸ ਵੇਲੇ ਇਕੱਠੇ ਹੋਏ, ਸਾਰਿਆਂ ਦੇ ਵਿੱਚ ਬੜਾ ਉਤਸ਼ਾਹ ਆ ਇਸ ਵੇਲੇ।
ਪਾਰਟੀ ਦੀ ਗੱਲ ਕਰੀਏ, ਪਾਰਟੀ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਕਿੰਨੀ ਕੁ ਯਾਦ ਆਉਂਦੀ ਹੈ?
ਬਾਦਲ ਸਾਹਿਬ ਨੂੰ ਤਾਂ ਜੀ ਦੁਨੀਆ ਰੋਂਦੀ ਹੈ।
ਜੀ।
ਜੋ ਬਾਦਲ ਸਾਹਿਬ ਕੰਮ ਕਰਕੇ ਗਏ ਆ, ਮੇਰਾ ਖਿਆਲ ਅੱਜ ਤੱਕ ਤਾਂ ਕਿਸੇ ਕੋਲ ਹੋਇਆ ਨਹੀਂ।
ਜੀ।
ਜਿੰਨਾ ਕੰਮ ਬਾਦਲ ਸਾਹਿਬ ਨੇ ਕੀਤਾ, ਲੋਕਾਂ ਨੂੰ ਮਤਲਬ ਇੰਨੀ ਉਹਨਾਂ ਦੀ ਯਾਦ ਆਉਂਦੀ ਆ, ਜਿੱਥੇ ਵੀ ਕੋਈ ਗੱਲ ਚੱਲਦੀ ਹੈ, ਜੋ ਬਾਦਲ ਸਾਹਿਬ ਕਰ ਗਏ ਉਹ ਅੱਜ ਤੱਕ ਕਿਸੇ ਕੋਲ ਹੋਇਆ ਨਹੀਂ।
ਜੀ।
ਗੱਪਾਂ ਬਥੇਰੇ ਮਾਰਦੇ ਆ, ਬਹੁਤ ਕੁਛ ਕੀਤਾ ਉਹਨਾਂ ਨੇ ਸਾਡੇ ਤੇ ਪੰਜਾਬ ਵਾਸਤੇ।
ਜੀ।
ਅਸੀਂ ਤਾਂ ਉਹਨਾਂ ਨੂੰ ਬਾਪੂ ਬਾਦਲ ਕਹਿੰਦੇ ਆ, ਤਾਂ ਉਹਨਾਂ ਨੇ ਸਾਡੇ ਪੰਜਾਬ ਵਾਸਤੇ ਬਹੁਤ ਕੁਛ ਕੀਤਾ।
ਜੀ। ਜੀ ਜੀ, ਸ਼ੁਕਰੀਆ ਸ਼ੁਕਰੀਆ। ਰਾਜੂ ਜੀ, ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਪਿੰਡ ਕਾਹਮੇ ਦੇ ਅੰਦਰ? ਅੱਜ ਕਾਫੀ ਉਤਸ਼ਾਹ ਜਿਹੜਾ ਹੈਗਾ ਕਾਹਮੇ ਦੇ ਅੰਦਰ ਹੀ ਵੇਖਣ ਨੂੰ ਨਜ਼ਰ ਆਇਆ।
ਬਹੁਤ ਖੁਸ਼ੀਆਂ ਭਰਿਆ ਜੀ, ਬਹੁਤ ਵਧੀਆ ਮਾਹੌਲ ਆ।
ਜੀ। ਜੀ।
ਹਾਂਜੀ, ਵਰਕਰ ਪੂਰੀ ਚੜ੍ਹਦੀ ਕਲਾ 'ਚ ਆ ਜੀ ਪ੍ਰਧਾਨ ਜੀ ਦੇ ਆਉਣ 'ਤੇ।
ਜੀ।
ਵਰਕਰਾਂ ਦੇ ਅੰਦਰ ਕਿੰਨਾ ਕੁ ਜੋਸ਼ ਹੈਗਾ ਜੇ ਵਰਕਰਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਵਰਕਰ ਪਾਰਟੀ ਨੂੰ ਅੱਗੇ ਲੈ ਕੇ ਜਾਣ ਦੇ ਲਈ ਵੱਡਾ ਹਮਲਾ ਮਾਰਦੇ ਨੇ ਤੇ ਕਿ ਕਾਫੀ ਜਿਹੜੀਆਂ ਤਿਆਰੀਆਂ ਹੈਗੀਆਂ ਉਹ ਵੀ ਕਾਮੇ ਦੇ ਅੰਦਰ ਪ੍ਰੋਪਰ ਕੰਪਲੀਟ ਹੋ ਗਈਆਂ ਹੈਗੀਆਂ। ਥੋੜੇ ਸਮੇਂ ਬਾਅਦ ਹੀ ਪੰਜਾਬ ਬਚਾਓ ਯਾਤਰਾ ਜਿਹੜੀ ਹੈਗੀ ਇੱਥੇ ਪਹੁੰਚ ਰਹੀ ਹੈਗੀ ਆ, ਕਿਸ ਤਰ੍ਹਾਂ ਦਾ ਲੱਗਦਾ?
ਇਹਦਾ ਅਸੀਂ ਪ੍ਰੈਕਟ ਇੱਦਾਂ ਮੂੰਹ ਜਵਾਨੀ ਨਹੀਂ, ਤੁਹਾਨੂੰ ਆਉਣ ਵਾਲੀ ਚਾਰ ਤਰੀਕ ਨੂੰ ਜਦੋਂ ਰਿਜ਼ਲਟ ਆਏਗਾ ਉਦੋਂ ਪਤਾ ਲੱਗੂਗਾ ਵੀ ਕਿੱਦਾਂ ਦਾ ਮਾਹੌਲ ਸੀ, ਕੀ ਆ, ਸਾਰਾ ਕੁਝ ਉਸ ਵੇਲੇ ਕਲੀਅਰ ਹੋ ਜਾਊਗਾ।
ਜੀ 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 ਜੀ
ਬਾਕੀ ਜੋ ਤੁਸੀਂ ਦੇਖ ਹੀ ਲਿਆ ਆਮ ਪਾਰਟੀ ਦੇ ਦੋ ਢਾਈ ਸਾਲ ਉਹਨਾਂ ਦੀ ਕਾਰਗੁਜ਼ਾਰੀ ਕਿੱਦਾਂ ਦੀ ਆ, ਤੇ ਤੋਂ ਲੋਕਾਂ ਨੇ ਸੋ ਇਹਨਾਂ ਨੂੰ ਨਕਾਰੇ ਦਿੱਤਾ ਹੈ ਜੀ।
ਜੀ ਜੀ
ਔਰ ਲੋਕਾਂ ਦੇ ਵਿੱਚ ਇਹੀ ਹੈ ਵੀ ਸ਼੍ਰੋਮਣੀ ਅਕਾਲੀ ਦਲ, ਜੇ ਅਸੀਂ ਮੈਂ ਸੌ ਬੰਦੇ ਨੂੰ ਮਿਲਦੇ ਹਾਂ, ਉਹਦੇ ਵਿੱਚੋਂ ਨੱਬੇ ਤੋਂ ਪਚਾਨਵੇਂ ਪਰਸੈਂਟ ਜਿਹੜੇ ਲੋਕ ਆ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੀ ਸਰਕਾਰ ਦੁਆਰਾ ਅਸੀਂ ਦੇਖਣਾ ਚਾਹੁੰਦੇ ਆ।
ਜੀ ਜੀ ਜੀ। ਕੀ ਜੀ ਆਪਣਾ?
ਸੁਨੀਤਾ ਦੇਵੀ।
ਸੁਨੀਤਾ ਦੇਵੀ ਜੀ, ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਹੈਗਾ?
ਸਾ ਦੇਖੋ ਜੀ, ਇਸ ਟਾਈਮ ਤਾਂ ਮਾਹੌਲ ਬਹੁਤ ਗਰਮ ਆ ਤੇ ਪੰਜਾਬ ਦੇ ਅੰਦਰ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਤਨੋਂ ਮਨੋਂ ਧਨੋਂ ਪਹਿਲੇ ਰੋਜ਼ ਤੋਂ ਸੇਵਾ ਕਰਦੇ ਆ ਕਰਦੇ ਆ ਤੇ ਕਰਦੇ ਰਵਾਂਗੇ।
ਜੀ ਜੀ ਜੀ
ਅਸੀਂ ਪ੍ਰਕਾਸ਼ ਸਿੰਘ ਬਾਦਲ ਜੀ ਹੁਣੇ, ਉਹਨਾਂ ਨੇ ਮੈਨੂੰ ਆਪਣੀ ਬੇਟੀ ਬਣਾਇਆ ਸੀ।
ਜੀ ਜੀ
ਉਹਨਾਂ ਨੂੰ ਮੈਂ ਤਨ ਤਨੋਂ ਮਨੋਂ ਮਤਲਬ ਕਿ ਉਹਨਾਂ ਦੇ ਨਾਲ ਮੈਂ ਪਿਆਰ ਕਰਦੀ। ਮੈਂ ਅੱਜ ਵੀ ਸਾਰੇ ਆਪਣੇ ਜਿੰਨੇ ਵੀ ਮੇਰੇ ਭਾਈ ਭਰਾ ਖੜੇ, ਮੈਂ ਸਾਰਿਆਂ ਨੂੰ ਇਹੀ ਉਮੀਦ ਕਰਦੀ ਹਾਂ ਕਿ ਤਨੋਂ ਮਨੋਂ ਅਸੀਂ ਸਾਰੇ ਉਹਨਾਂ ਦੇ ਨਾਲ ਖੜਾਂਗੇ ਤੇ ਉਹਨਾਂ ਨੂੰ ਉੱਚੇ ਪੱਧਰ ਤੇ ਲੈ ਕੇ ਜਾਵਾਂਗੇ ਤੇ ਜਿਤਾਵਾਂਗੇ।
ਜੀ ਜੀ। ਕਿਸ ਤਰ੍ਹਾਂ ਦਾ ਮਾਹੌਲ ਲੱਗਦਾ?
ਮਾਹੌਲ ਬਹੁਤ ਵਧੀਆ ਆ, ਪਰ ਮਾਹੌਲ ਸਿਰਜਣਾ ਪੈਂਦਾ ਆ ਆਪਾਂ ਨੂੰ।
ਜੀ ਜੀ
ਕੋਈ ਵੀ ਮਾਹੌਲ ਆ ਉਹ ਬਣਾਉਣਾ ਪੈਂਦਾ।
ਜੀ ਜੀ
ਇਨਸਾਨੀਅਤ ਦੇ ਨਾਤੇ ਆਪਾਂ ਇਹ ਕਹਿੰਦੇ ਆ ਵੀ ਕੋਈ ਵੀ ਸਰਕਾਰ ਜਾਂ ਐਮ ਪੀ ਬਣਦਾ ਜਾਂ ਐਮ ਐਲ ਏ ਬਣਦਾ, ਉਹ ਸਹੀ ਬੰਦਾ ਹੋਵੇ ਜਿਹੜਾ ਸਾਡੇ ਪੰਜਾਬ ਨੂੰ ਵੀ ਕੁਛ ਫਾਇਦਾ ਹੋਵੇ ਅਤੇ ਸਾਨੂੰ ਵੀ ਹੋਵੇ।
ਜੀ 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 ਜੀ
ਇੱਕ ਜਿੱਦਾਂ ਬਹੁਤ ਵਧੀਆ ਮਾਹੌਲ ਸਿਰਜਿਆ ਸੀ, ਪਰ ਇੱਦਾਂ ਜਿੱਦਾਂ ਕੋਈ ਜਿੱਦਾਂ ਗਲਤ ਕੰਮ ਕਰਨ ਵਾਲੇ ਜਿਹੜੇ ਹੁੰਦੇ ਆ, ਕੋਈ ਸਿਆਸਤ ਵਿੱਚ ਮੈਂ ਇਹ ਕਹਿੰਦੀ ਆ ਵੀ ਜਿਹੜਾ ਕੋਈ ਕੰਮ ਕਰਨ ਵਾਲ ਵਾਲਾ ਬੰਦਾ ਹੁੰਦਾ ਉਹਨੂੰ ਛੇਤੀ ਆਪਣੇ ਜਿੱਦਾਂ ਉਥਲ ਪੁਥਲ ਕਰ ਦਿੰਦੇ ਹਾਂ ਅਸੀਂ, ਹੈ ਨਾ।
ਜੀ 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 ਜੀ
ਇਸ ਕਰਕੇ ਅਸੀਂ ਕਹਿੰਦੇ ਹਾਂ ਬਈ ਹਿਸਾਬ ਦੇ ਨਾਲ ਜਿਹੜਾ ਬੰਦਾ ਚੰਗਾ ਉਹਨੂੰ ਚੁਣੋ, ਕਿਉਂਕਿ ਕੰਮ ਕਰਾਓ।
ਜੀ
ਕਿਉਂਕਿ ਹੁਣ ਚੰਦੂ ਮਾਜਰਾ ਸਾਹਿਬ, ਪ੍ਰੋਫੈਸਰ ਸਾਹਿਬ, ਇਹ ਵੀ ਬੰਦੇ ਵਧੀਆ ਆ, ਕਿਉਂਕਿ ਇਹ ਸਾਡੇ ਨੇੜੇ ਹੋਊਗੇ, ਅਸੀਂ ਇਹਨਾਂ ਨੂੰ ਚੁਣਾਂਗੇ ਅਤੇ ਅਸੀਂ ਜੋ ਵੀ ਕੰਮ ਆ, ਸਾਨੂੰ ਕੋਈ ਤੰਗੀ ਤਕਲੀਫ ਕੁਛ ਵੀ ਆ, ਅਸੀਂ ਇਹਨਾਂ ਨੂੰ ਕਵਾਂਗੇ।
ਜੀ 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 ਜੀ
ਕਿਉਂਕਿ ਕੋਈ ਹੋਰ ਵੀ ਐ ਨਹੀਂ ਅਸੀਂ ਵੀ ਵੋਟਾਂ ਪਾ ਕੇ ਜਿੱਦਾਂ ਅਸੀਂ ਖਰੀਦ ਲਈਏ ਕਿਸੇ ਨੂੰ, ਇਹ ਗੱਲ ਨਹੀਂ ਹੈ।
ਜੀ ਜੀ
ਬਾਕੀ ਅਸੀਂ ਕਹਿੰਦੇ ਹਾਂ ਵੀ ਪਰਮਾਤਮਾ ਕਾਮਯਾਬੀ ਬਖਸ਼ੇ, ਪੰਜਾਬ ਦਾ ਭਲਾ ਹੋਵੇ। ਕੋਈ ਵੀ ਪਾਰਟੀ ਆ, ਇਹਨੂੰ ਆਪਾਂ ਜਿਹੜਾ ਕੰਮ ਆ ਖਾਸ ਚੰਗਾ ਉਹ ਕਰੀਏ, ਠੀਕ ਆ।
ਜੀ
ਪਾਰਟੀ ਨੂੰ ਵੀ ਠੀਕ ਆ, ਪਾਰਟੀ ਵੀ ਚਾਹੀਦੀ ਆ, ਕਿਉਂਕਿ ਪਾਰਟੀ ਸਟੈਂਡ ਬਣਾਉਂਦੀ ਆ।
ਜੀ
ਕਿਸੇ ਦਾ ਸਟੈਂਡ ਹੀ ਹੈ ਨਹੀਂ ਤਾਂ ਉਹ ਕਿਸੇ ਵੇਲੇ ਇਹ ਗੱਲ ਮੈਨੂੰ ਇਹ ਨਹੀਂ ਚੰਗੀ ਲੱਗਦੀ ਵੀ ਅੱਜ ਇਸ ਪਾਰਟੀ 'ਚ ਜਦੋਂ ਉਹਨੂੰ ਕੰਮ ਜਦੋਂ ਗਾਉਂ ਨਿਕਲ ਗਿਆ ਦੂਜੀ ਪਾਰਟੀ 'ਚ ਰਲ ਗਿਆ।
ਜੀ। ਇਹ ਤਾਂ ਮਾਹੌਲ ਬਣ ਗਿਆ ਜੀ, ਇਹ ਇੱਕ ਬੰਦੇ ਦੀ ਗੱਲ ਨਹੀਂ, ਇਹ ਦੋ ਬੰਦਿਆਂ ਦੀ ਗੱਲ ਨਹੀਂ, ਇਹ ਚਾਰ ਬੰਦਿਆਂ ਦੀ ਗੱਲ ਨਹੀਂ।
ਬਸ ਬਸ ਇਹ ਮੈਂ ਕਹਿ ਬਸ ਇਹ।
ਪੰਜਾਬ ਬਚਾਓ ਯਾਤਰਾ, ਪੰਜਾਬ ਬਚਾਓ ਯਾਤਰਾ, ਪੰਜਾਬ ਬਚਾਓ ਯਾਤਰਾ ਕਾਮੇ ਦੇ ਅੰਦਰ ਪਹੁੰਚ ਗਈ ਹੈ ਜੀ।
ਸਰਦਾਰ ਸੁਖਬੀਰ ਸਿੰਘ ਜੀ ਦਾ ਸਵਾਗਤ ਕਰਨ ਦੇ ਲਈ ਕਾਮੇ ਦੇ ਵਿਸ਼ੇਸ਼ ਤੌਰ ਤੇ ਵਰਕਰ ਆ ਪਹੁੰਚੇ ਹੋਏ ਹਨ। ਪਰਮ ਸਿੰਘ ਖਾਲਸਾ ਜੀ ਵੀ ਨਜ਼ਰ ਆ ਰਹੇ ਹਨ। ਕਾਮੇ ਦੀ ਗੱਲ ਕੀਤੀ ਜਾਵੇ, ਕਾਮੇ ਦੇ ਵਿੱਚ ਰੈਲੀ ਨੂੰ ਮੁੱਖ ਰੱਖਦਿਆਂ ਹੋਇਆਂ ਵਿਸ਼ੇਸ਼ ਤੌਰ ਤੇ ਰੈਲੀ ਬਹੁਤ ਜਲਦੀ ਚੰਦ ਮਿੰਟਾਂ ਦੇ ਅੰਦਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਜ਼ਰ ਆਉਣਗੇ। ਗੱਡੀਆਂ ਦਾ ਜਿਹੜਾ ਕਾਫਲਾ ਹੈਗਾ ਆ ਉਹ ਬਹੁਤ ਜਲਦੀ ਜਿਹੜਾ ਹੈਗਾ ਆ ਉਹ ਗੱਡੀਆਂ ਦੇ ਵਿੱਚ ਬਕਾਇਦਾ ਦੇਖੇ ਤੇ ਬੜਾ ਜੋਸ਼ ਜਿਹੜਾ ਨਜ਼ਰ ਆਉਂਦਾ ਹੈਗਾ ਆ। ਕਾਫਲੇ ਦੀ ਗੱਲ ਕੀਤੀ ਜਾਵੇ, ਬਕਾਇਦਾ ਵਿਸ਼ੇਸ਼ ਤੌਰ ਤੇ ਨੌਜਵਾਨਾਂ ਦੇ ਅੰਦਰ ਵੀ ਵੱਡਾ ਉਤਸ਼ਾਹ ਜਿਹੜਾ ਹੈਗਾ ਆ ਉਹ ਵੇਖਣ ਨੂੰ ਨਜ਼ਰ ਆਉਂਦਾ ਹੋਵੇਗਾ। ਵੱਡਾ ਜਿਹੜਾ ਕਾਫਲਾ ਹੈਗਾ ਆ ਉਹ ਮੇਨ ਰੋਡ ਦੇ ਉੱਪਰ ਆਪ ਜੀ ਨੂੰ ਨਜ਼ਰ ਆਉਂਦਾ ਹੋਵੇਗਾ। ਚੰਦ ਮਿੰਟਾਂ ਦੇ ਅੰਦਰ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚ ਰਹੇ ਹਨ। ਚੰਦ ਮਿੰਟਾਂ ਦੇ ਅੰਦਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਹੁਤ ਜਲਦੀ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਹਨ। ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਵੀ ਨਜ਼ਰ ਆ ਰਹੇ ਨੇ ਆ ਰਹੇ ਹਨ। ਹਲਕਾ ਇੰਚਾਰਜ ਜਰਨੈਲ ਸਿੰਘ ਵਾਹਦ ਵੀ ਨਜ਼ਰ ਆ ਰਹੇ ਹਨ। ਪੰਜਾਬ ਬਚਾਓ ਯਾਤਰਾ ਦੀ ਵੱਡੀ ਜੀ ਗੱਲ ਕੀਤੀ ਜਾਵੇ, ਵੱਡੀ ਰੈਲੀ ਨੂੰ ਮੁੱਖ ਰੱਖਦਿਆਂ ਹੋਇਆਂ ਵਿਸ਼ੇਸ਼ ਤੌਰ ਤੇ ਨਜ਼ਰ ਆ ਆਏ ਹਨ। ਦੇਖੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜੀ, ਵਿਸ਼ੇਸ਼ ਤੌਰ ਤੇ ਜਰਨੈਲ ਸਿੰਘ ਵਾਹਦ ਜੀ ਨਜ਼ਰ ਆ ਆ ਰਹੇ ਹਨ।
ਨੰਬਰਦਾਰ ਸਾਹਿਬ ਸਰਦਾਰ ਸਵਰਨ ਸਿੰਘ ਜੀ ਔਰ ਰਾਜੂ ਕਾਮਾ ਜੀ
ਹਲਕ ਐਮ ਐਲ ਏ BANGA ਤੋਂ ਡਾਕਟਰ ਸੁੱਖੀ ਵੀ ਨਜ਼ਰ ਆ ਨਜ਼ਰ ਆਉਂਦੇ ਹੋਣਗੇ ਵੀਡੀਓ ਦੇ ਵਿੱਚ।
ਸਰਪੰਚ ਬੀਬੀ ਸੀਤਾ ਦੇਵੀ ਜੀ ਔਰ ਵੱਡੀ ਗਿਣਤੀ ਵਿੱਚ ਰਣਜੀਤ ਸਿੰਘ ਜੀ ਕਾਮਾ ਔਰ ਹੋਰ ਬਹੁਤ ਸਾਰੇ ਸਾਡੇ ਪਤਵੰਤੇ ਜਿਹੜੇ ਨੇ ਉਹ ਕਾਮੇ ਦੇ ਅੰਦਰ ਬੱਸ ਸਟੈਂਡ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਇਸ ਯਾਤਰਾ ਦਾ ਸਵਾਗਤ ਕਰ ਰਹੇ ਨੇ। ਸੋ ਸਰਦਾਰ JAGTAR SINGH JABBOWAL, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਜਿਹੜੇ ਇਹਦੀ ਕਵਰੇਜ ਕਰ ਰਹੇ ਨੇ।
ਸੁਖਬੀਰ ਸਿੰਘ ਬਾਦਲ
ਸੋ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਹੈ ਔਰ ਹਰ ਨਗਰ ਦੇ ਵਿੱਚ, ਹਰ ਪਿੰਡ ਦੇ ਵਿੱਚ ਅੱਜ ਵੱਡਾ ਸਵਾਗਤ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਯਾਤਰਾ ਦਾ ਹੋਇਆ।
ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਸਿਮਰਨ ਸਿੰਘ ਜੀ ਵਾਲੀ, ਸਰਦਾਰ ਇੰਦਰਜੀਤ ਸਿੰਘ ਜੀ, ਸਰਦਾਰ ਸਵਰਨ ਸਿੰਘ ਜੀ ਔਰ ਬੀਬੀ ਸੁਨੀਤਾ ਦੇਵੀ ਜੀ, ਰਣਜੀਤ ਸਿੰਘ ਜੀ ਔਰ ਸਾਡੇ ਐਨ ਆਰ I ਲੰਬੜਦਾਰ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਪੰਜਾਬ ਪੁਲਿਸ ਦੀ ਗੱਲ ਕੀਤੀ ਜਾਵੇ, ਬਕਾਇਦਾ ਸਿਕਿਉਰਿਟੀ ਦੀ ਗੱਲ ਕੀਤੀ ਜਾਵੇ, ਇੱਥੇ ਬਕਾਇਦਾ ਸਿਕਿਉਰਿਟੀ ਦਾ ਵੀ ਵੱਡਾ ਅਰੇਂਜਮੈਂਟ ਜਿਹੜਾ ਹੈਗਾ ਉਹ ਕੀਤਾ। ਭਗਤ ਸਿੰਘ ਜੀ ਦੀ, ਸਰਦਾਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪ੍ਰਤਿਮਾ ਦੇ ਉੱਪਰ ਸੁਖਬੀਰ ਬਾਦਲ ਜੀ ਖਟਕੜ ਕਲਾਂ ਪਹੁੰਚਣ ਜਾ ਰਹੇ ਹਨ। ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਪੰਜਾਬ ਬਚਾਓ ਯਾਤਰਾ ਦੀ ਜੇ ਗੱਲ ਕੀਤੀ ਜਾਵੇ, ਪੰਜਾਬ ਬਚਾਓ ਯਾਤਰਾ ਨੂੰ ਮੁੱਖ ਰੱਖਦੇ ਹੋਇਆਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕਾਮੇ ਤੋਂ ਹੁੰਦੇ ਹੋਏ ਖਟਕੜ ਕਲਾਂ ਵੱਲ ਨੂੰ ਜਾ ਰਹੇ ਹਨ। ਵੱਡੇ ਕਾਫਲਿਆਂ ਦੀ ਗੱਲ ਕੀਤੀ ਜਾਵੇ, ਵੱਡੇ ਕਾਫਲੇ, ਵਿਸ਼ੇਸ਼ ਤੌਰ ਤੇ ਵੱਡਾ ਕਾਫਲਾ ਜਿਹੜਾ ਹੈਗਾ ਆ ਉਹ ਪਹੁੰਚ ਗਿਆ ਹੈਗਾ ਆ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪ੍ਰਤਿਮਾ ਤੇ ਸੁਖਬੀਰ ਬਾਦਲ ਜੀ ਜਾ ਰਹੇ ਨੇ। ਖਟਕੜ ਕਲਾਂ ਦੀ ਜੇ ਗੱਲ ਕੀਤੀ ਜਾਵੇ, ਖਟਕੜ ਕਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬਾਨ ਪਹੁੰਚ ਰਹੇ ਹਨ। ਕਾਮੇ ਤੋਂ ਹੁੰਦੇ ਹੋਏ ਖਟਕੜਾਂ ਦੇ ਵੱਲੋਂ ਵੱਡਾ ਕਾਫਲਾ ਜਿਹੜਾ ਵੱਡਾ ਕਾਫਲਾ ਹੈਗਾ ਆ ਉਹ ਜਾ ਰਿਹਾ। ਪੰਜਾਬ ਬਚਾਓ ਰੈਲੀ ਨੂੰ ਮੁੱਖ ਰੱਖਦਿਆਂ ਹੋਇਆਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸਥਾਨ ਖਟਕੜ ਕਲਾਂ ਦੇ ਇੱਕ ਪੈਟਰੋਲ ਪੰਪ ਤੇ ਬਹੁਤ ਹੀ ਵਧੀਆ ਲਿਖਿਆ, ਸ਼ਹੀਦੋਂ ਕੇ ਚਿਤਾਓਂ ਪੇ ਲੱਗੇਂਗੇ ਹਰ ਵਰਸ ਮੇਲੇ, ਵਤਨ ਪੇ ਮਰ ਮਿਟਨੇ ਵਾਲੋਂ ਕਾ ਯਹੀ ਨਿਸ਼ਾਨ ਵਾਕੀ ਹੋ ਹੋਗਾ। ਪੈਟਰੋਲ ਪੰਪ ਤੇ ਬਹੁਤ ਹੀ ਵਧੀਆ ਲਿਖਿਆ ਹੋਇਆ। ਖਟਕੜ ਕਲਾਂ ਪਹੁੰਚ ਗਏ ਹਾਂ ਜੀ। ਖਟਕੜ ਕਲਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪਹੁੰਚ ਗਏ ਹਨ। ਪੰਜਾਬ ਬਚਾਓ ਯਾਤਰਾ ਦੀ ਜੇ ਗੱਲ ਕੀਤੀ ਜਾਵੇ, ਪੰਜਾਬ ਬਚਾਓ ਯਾਤਰਾ ਨੂੰ ਮੁੱਖ ਰੱਖਦਿਆਂ ਹੋਇਆਂ ਅਲੱਗ-ਅਲੱਗ ਸ਼ਹਿਰਾਂ, ਅਲੱਗ-ਅਲੱਗ ਪਿੰਡਾਂ ਤੋਂ ਯਾਤਰਾ ਖਟਕੜ ਕਲਾਂ ਦੇ ਵਿੱਚ ਪਹੁੰਚ ਗਈ ਹੈ। ਹੌਲੀ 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 ਚੱਲ ਚੱਲ ਚੱਲ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ KATKar KALAN ਦੇ ਵਿੱਚ ਪਹੁੰਚ ਗਏ ਹਨ। ਪ੍ਰੇਮ ਸਿੰਘ ਚੰਦੂ ਮਾਜਰਾ ਜੀ, ਐਮਐਲਏ ਡਾਕਟਰ ਸੁਖੀ ਵੀ ਨਜ਼ਰ ਆ ਰਹੇ ਹਨ। ਪੰਜਾਬ ਬਚਾਓ ਯਾਤਰਾ ਦੀ ਜੇ ਗੱਲ ਕੀਤੀ ਜਾਵੇ, ਪੰਜਾਬ ਬਚਾਓ ਯਾਤਰਾ ਦੀ ਜੇ ਗੱਲ ਕੀਤੀ ਜਾਵੇ, KATKar KALAN ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚ ਗਈ ਹੈਗੀ ਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪੰਜਾਬ ਬਚਾਓ ਯਾਤਰਾ ਨੂੰ ਮੁੱਖ ਰੱਖਦੇ ਹੋਏ ਆਪਣੇ ਕਾਫਲੇ ਦੇ ਨਾਲ KATKar KALAN ਦੇ ਵਿੱਚ ਪਹੁੰਚੇ ਹਨ। ਬਹੁਤ ਹੀ ਵਧੀਆ ਗੱਡੀ ਤੇ ਇੱਕ ਲਿਖਿਆ ਨਜ਼ਰ ਆਉਂਦਾ, ਉੱਠੋ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਇਸ ਤਰ੍ਹਾਂ ਦੇ ਸਲੋਗਨ ਜਿਹੜੇ ਹੈਗੇ ਉਹ ਆਪ ਜੀ ਨੂੰ ਵੀਡੀਓ ਦੇ ਵਿੱਚ ਨਜ਼ਰ ਆਉਂਦੇ ਹੋਣਗੇ ਜੀ। ਸ਼ਿਕਾਰ ਜੀ ਵੀ ਵਿਸ਼ੇਸ਼ ਤੌਰ ਤੇ ਵੀਡੀਓ ਦੇ ਵਿੱਚ ਨਜ਼ਰ ਆਉਂਦੇ ਨੇ। ਬਰਜਿੰਦਰ ਸਿੰਘ ਹੁਸੈਨਪੁਰ ਵੀ ਵੀਡੀਓ ਦੇ ਵਿੱਚ ਆਪ ਜੀ ਨੂੰ ਨਜ਼ਰ ਆਉਂਦੇ ਨੇ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪ੍ਰਤਿਮਾ ਦੇ ਉੱਪਰ ਵਿਸ਼ੇਸ਼ ਤੌਰ ਤੇ ਨਤਮਸਤਕ ਹੋਣ ਜਾ ਰਹੇ ਹਨ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦੋ ਤੁਹਾਡੀ ਸੋਚ ਤੇ।
ਸਰ, ਅੱਜ ਸ਼ਹਾਦਤਾਂ ਦਾ ਦੌਰ, ਬਲਦਾਨ ਬਲਿਦਾਨ ਜਿਹੜਾ ਸੰਘਰਸ਼ ਦੀ ਰਾਹ ਤੇ ਬਲਿਦਾਨ ਹੋ ਰਿਹਾ, ਹਰ ਹਰ ਇੱਕ ਸੰਘਰਸ਼ ਦੇ ਵਿੱਚ ਇੱਕ ਕਿਸਾਨ ਸ਼ਹੀਦ ਹੋ ਰਿਹਾ। ਇਹਦੇ ਬਾਰੇ ਸਰ, ਅੱਜ ਪਟਿਆਲਾ ਵਿੱਚ ਵੀ ਇੱਦਾਂ ਹੋਇਆ ਸੰਘਰਸ਼ ਦੇ ਦੌਰਾਨ।
ਅ, ਬੜੀ ਦੁੱਖ ਦੀ ਖਬਰ ਆਈ ਹੈ ਕਿ ਹਰਿਆ ਅ, ਪਟਿਆਲੇ ਵਿੱਚ ਇੱਕ ਕਿਸਾਨ ਨੂੰ ਸ਼ਹੀਦ ਕੀਤਾ ਗਿਆ ਹੈ ਆਪਣੀ ਬੀਜੇਪੀ ਪਾਰਟੀ ਦੇ ਵਰਕਰਾਂ ਨੇ। ਉਹ ਆਪਣੇ ਅ, ਕੋਈ ਸਵਾਲ ਪੁੱਛਣ ਗਏ ਸੀ, ਪਰ ਉਹਨਾਂ ਨੂੰ ਧੱਕੇ ਨਾਲ ਉਹਨਾਂ ਤਰਫ ਹਮਲਾ ਕੀਤਾ ਤੇ ਸ਼ਹੀਦ ਕੀਤਾ। ਮੈਂ ਸਟਰੋਂਗਲੀ ਕੰਡੈਮ ਕਰਦਾ। ਦੇਖੋ ਜੀ, ਜਿਹੜਾ ਮੈਂ ਦੇਖ ਰਿਹਾ ਪੰਜਾਬ 'ਚ, ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਭਗਵੰਤ ਮਾਨ ਬਣ ਗਿਆ। ਮੈਨੂੰ ਤਾਂ ਪੂਰਾ ਯਕੀਨ ਹੈ ਤੇ ਮੇਰੇ ਸੋਰਸ ਵੀ ਕਹਿ ਰਿਹਾ ਹੈ ਕਿ ਇਸ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾ ਕੇ ਤੇ ਬੀਜੇਪੀ ਨਾਲ ਅਲਾਇੰਸ ਕਰ ਲੈਣੀ ਹੈ। ਤੁਸੀਂ ਦੇਖਿਆ ਹੋਣਾ ਕਿ ਜਦੋਂ ਬਾਰਡਰ ਤੇ ਕਿਸਾਨ ਜਾ ਰਹੇ ਸੀ, ਸੈਂਟਰ ਬੀਜੇਪੀ ਸਰਕਾਰ ਨੇ ਬਾਰਡਰ ਸੀਲ ਕਰਤਾ, ਇਧਰੋਂ ਪੰਜਾਬ ਪੁਲਿਸ ਉਹਨਾਂ ਦਾ ਸਾਥ ਦੇ ਰਹੀ ਸੀ ਹਰਿਆਣਾ ਪੁਲਿਸ ਦਾ, ਉਹ ਗੋਲੀਆਂ ਮਾਰ ਰਹੇ ਸੀ ਤੇ ਜਦੋਂ ਐਫ ਆਈ ਆਰ ਵੀ ਹੋਈ, ਇੱਥੋਂ ਬੰਦੇ ਵੀ ਚੱਕ ਕੇ ਪੰਜਾਬ ਪੁਲਿਸ ਕੁਝ ਨਹੀਂ ਕਰ ਰਹੀ ਸੀ। ਆ ਇੱਕ ਪਲਾਨ ਸੀ ਭਗਵੰਤ ਮਾਨ ਦਾ ਸੈਂਟਰ ਸਰਕਾਰ ਨਾਲ। ਉਹੀ ਚੀਜ਼ ਮੈਂ ਅੱਜ ਇੱਥੇ ਦੇਖ ਰਿਹਾ ਪੰਜਾਬ 'ਚ, ਜਿੱਥੇ ਬੀਜੇਪੀ ਦੇ ਕੋਈ ਵਰਕਰ ਜਾਂਦੇ, ਆਪਣੀ ਲੀਡਰਸ਼ਿਪ ਜਾਂਦੀ ਹੈ, ਪੰਜਾਬ ਪੁਲਿਸ ਇੰਨੀ ਐਕਟਿਵ ਹੋਈ ਬੈਠੀ ਹੈ। ਹੋਰ ਕੋਈ ਸਾਡੇ ਵਰਗੇ ਜਾਂਦੇ ਆ, ਕੋਈ ਹੋਰ ਜਾਂਦਾ, ਉੱਥੇ ਤਾਂ ਕੋਈ ਐਕਟਿਵ ਨਹੀਂ। ਸੋ ਆ ਸਾਰੀ ਗੇਮ ਪਲਾਨ ਤੇ ਅੱਜ ਉਸੇ ਗੇਮ ਪਲਾਨ ਦੇ ਹਿੱਸੇ ਕਰਕੇ ਕਿਸਾਨ ਐਜੀਟੇਸ਼ਨ 'ਚ ਵੀ ਆ ਸ਼ਹੀਦ ਹੋਏ ਕਿਸਾਨ, ਤੇ ਅੱਜ ਵੀ ਇਹਨਾਂ ਨੇ ਭਗਵੰਤ ਮਾਨ ਤੇ ਬੀਜੇਪੀ ਪਾਰਟੀ ਨੇ ਇਕੱਠੇ ਰਲ ਕੇ ਕਿਸਾਨ ਸ਼ਹੀਦ ਕਰਾਤਾ।
ਸਰ, ਅੱਜ ਆਮ ਲੋਕ ਔਰ ਕਿਸਾਨਾਂ ਦਾ ਇੱਕ ਹੀ ਸਵਾਲ ਆ ਵੀ ਕਿੱਦਣ ਜਾਗਣਗੀਆਂ ਸਰਕਾਰਾਂ? ਚਾਹੇ ਦਿੱਲੀ ਸੰਘਰਸ਼ ਕਰ ਲਓ, ਸਾਢੇ ਤਿੰਨ ਸੌ ਸ਼ਹੀਦ ਹੋਏ, ਉਸ ਤੋਂ ਬਾਅਦ ਲਖੀਮਪੁਰੀ ਦੇ ਲਓ, ਉੱਥੇ ਸ਼ਹੀਦ ਹੋਏ, ਸ਼ੰਭੂ।
ਮੈਂ ਤਾਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ, ਜਾਗੋ ਪੰਜਾਬੀ। ਆਪਾਂ ਬਰਬਾਦ ਕਰਤਾ ਪੰਜਾਬ ਆਪਣੇ ਗਲਤ ਫੈਸਲਿਆਂ ਕਰਕੇ। ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜੋ ਪੰਜਾਬ ਦੀ ਪਾਰਟੀ ਹੈ, ਪੰਜਾਬ ਦਾ ਦੁੱਖ ਦਰਦ ਸਮਝਦੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ। ਇਤਿਹਾਸ ਗਵਾਹ ਹੈ ਕਿ ਇਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਪੰਜਾਬ ਖਾਤਰ, ਕਿਸਾਨੀ ਖਾਤਰ, ਕੌਮ ਖਾਤਰ। ਇਸ ਪਾਰਟੀ ਦੇ ਵਰਕਰਾਂ ਤੇ ਲੀਡਰਾਂ ਨੇ ਜੇਲ੍ਹਾਂ ਕੱਟੀਆਂ ਪੰਦਰਾਂ ਪੰਦਰਾਂ ਸਾਲ, ਸੋਲਾਂ ਸੋਲਾਂ ਸਾਲ। ਆ ਜਿਹੜੀ ਪਾਰਟੀ ਇੱਕ ਸੋਚ ਹੈ, ਆ ਸਰਕਾਰ ਬਣਾਉਣਾ ਇਹਦੇ ਵਾਸਤੇ ਵੱਡੀ ਗੱਲ ਨਹੀਂ ਹੈ, ਪਰ ਪੰਜਾਬ ਦੇ ਲੋਕਾਂ ਦੀ ਲੜਾਈ ਲੜਨਾ, ਉਹਨਾਂ ਦੇ ਹੱਕਾਂ ਦੀ ਲੜਾਈ, ਭਾਵੇਂ ਕਿਸਾਨ ਹੋਏ, ਭਾਵੇਂ ਗਰੀਬ ਹੋਏ, ਭਾਵੇਂ ਖਾਲਸਾ ਪੰਥ ਹੋਏ, ਪਰ ਇਹ ਸੋਚ ਹੈ ਕਿ ਉਹਨਾਂ ਨੇ ਤੇ ਕੋਈ ਵੀ ਪੰਜਾਬੀਆਂ ਤੇ ਜ਼ੁਲਮ ਹੋਏ ਤੇ ਇਸ ਪਾਰਟੀ ਨੇ ਅੱਗੇ ਆਉਣਾ ਹੈ। ਆ ਜਿਹੜੀਆਂ ਦੂਜੀਆਂ ਪਾਰਟੀਆਂ ਆ ਇੱਥੇ ਇਕੱਲਾ ਰਾਜ ਕਰਨ ਆਉਂਦੀਆਂ, ਲੁੱਟਣ ਆਉਂਦੀਆਂ। ਤੁਸੀਂ ਦੇਖ ਲਿਆ ਪਿਛਲੇ ਦਸ ਸਾਲ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਦੀ ਜਿਹੜੀ ਦਿੱਲੀ ਵਾਲੀ ਪਾਰਟੀ ਦਾ ਰਾਜ ਦੇਖ ਲਿਆ, ਇੱਕ ਚੀਜ਼ ਨਹੀਂ ਪੰਜਾਬ 'ਚ ਬਣਾਈ ਉਹਨਾਂ ਨੇ, ਇਕੱਲਾ ਪੈਸਾ ਲੁੱਟ ਕੇ ਗਏ। ਹੁਣ ਆ ਝਾੜੂ ਵਾਲੇ ਆਏ ਆ, ਇਹਨਾਂ ਨੇ ਤਾਂ ਰਿਕਾਰਡ ਹੀ ਤੋੜ ਦਿੱਤਾ ਪੰਜਾਬ ਦਾ, ਇੰਨਾ ਬੁਰਾ ਹਾਲ ਕਰ ਦਿੱਤਾ। ਤੋ ਇਸ ਕਰਕੇ ਜੇ ਆਪਾਂ ਹੁਣ ਨਾ ਜਾਗੇ ਤੇ ਫਿਰ ਪੰਜਾਬ ਬਹੁਤ ਪਿੱਛੇ ਚਲੇ ਜਾਊਗਾ।
ਬਾਜੀ, ਕਿਸਾਨ ਨੂੰ ਹਮੇਸ਼ਾ ਜਿਹੜਾ ਅੰਨਦਾਤਾ ਹੈ ਉਹਨੂੰ ਹਮੇਸ਼ਾ ਭੋਲਾ ਗਿਣਿਆ ਜਾਂਦਾ। ਪਹਿਲਾਂ ਸੈਂਟਰ ਗਵਰਨਮੈਂਟ ਨੇ ਐਮਐਸਪੀ ਕਾਰਡ ਖੇਡਿਆ, ਫਿਰ ਪੰਜਾਬ ਗਵਰਨਮੈਂਟ ਨੇ ਐਮਐਸਪੀ ਕਾਰਡ ਖੇਡਿਆ। ਦੋਨਾਂ ਨੇ ਕਿਹਾ ਵੀ ਆਪਾਂ ਜਦੋਂ ਸੱਤਾ ਜਾਵਾਂਗੇ ਆਪਾਂ ਤਾਂ ਐਮਐਸਪੀ ਤੇ ਗਰੰਟੀ ਦੇਵਾਂਗੇ, ਪਰ ਹੁੰਦਾ ਕੁਛ ਵੀ ਨਹੀਂ।
ਮੈਂ ਉਹੀ ਕਹਿਣਾ ਚਾਹੁੰਦਾ, ਤੁਸੀਂ ਇੱਕ ਗੱਲ ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਨੇ ਜੋ ਵੀ ਵਾਅਦੇ ਕੀਤੇ ਹੈ ਉਹ ਪੂਰੇ ਕੀਤੇ ਹੈ। ਜੇ ਅਸੀਂ ਕਿਹਾ ਗਰੀਬ ਨੂੰ ਆਟਾ ਦਾਲ ਦੇਵਾਂਗੇ, ਦਿੱਤਾ ਇਮੀਡੀਏਟਲੀ। ਜੇ ਅਸੀਂ ਸ਼ਗਨ ਦੇਵਾਂਗੇ, ਦਿੱਤਾ ਇਮੀਡੀਏਟਲੀ। ਤੇ ਕਿਸਾਨੀ ਵਾਸਤੇ ਜੋ ਅੱਜ ਪੰਜਾਬ ਦੇ ਕਿਸਾਨ ਨੂੰ ਕੁਝ ਮਿਲ ਰਿਹਾ, ਐਮ ਐਸ ਪੀ ਪਹਿਲੇ ਦੇਸ਼ 'ਚ ਨਹੀਂ ਸੀ, ਪੰਜਾਬ 'ਚ ਨਹੀਂ ਮਿਲਦੀ ਹੁੰਦੀ ਸੀ। ਉੱਨੀ ਸੌ ਸੱਠ ਦੇ ਵਿੱਚ ਅਕਾਲੀ ਦਲ ਨੇ ਸੰਘਰਸ਼ ਕਰਕੇ ਐਮ ਐਸ ਪੀ ਸੈਂਟਰ ਤੋਂ ਲਾਗੂ ਕਰਾਈ। ਉਹਦੇ ਬਾਅਦ ਆ ਜਿਹੜੀਆਂ ਮੰਡੀਆਂ ਬਣਾਈਆਂ, ਉਹ ਕੱਸੀਆਂ ਕੱਢੀਆਂ, ਨਹਿਰਾਂ ਕੱਢੀਆਂ, ਪੱਕੇ ਖਾਲੇ ਕੀਤੇ, ਉਹ ਸਾਰੀ ਇਹ ਚੀਜ਼ ਇੱਕ ਦਿਸ਼ਾ ਸੀ ਉਹਨਾਂ ਨੂੰ ਕਿਸਾਨੀ ਨੂੰ ਅੱਗੇ ਕਰਨਾ। ਟਿਊਬਵੈੱਲ ਕਨੈਕਸ਼ਨ ਦਿੱਤੇ, ਮੁਫਤ ਬਿਜਲੀ ਵੀ ਦਿੱਤੀ। ਸੋ ਅਸਲੀ ਕਿਸਾਨਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਮੈਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ, ਆਹ ਹੁਣ ਤੁਹਾਡਾ ਫਰਜ਼ ਬਣਦਾ ਕਿ ਇੱਕ ਪਾਸੇ ਕਿਸਾਨਾਂ ਦੀ ਜਥੇਬੰਦੀ ਇਲੈਕਸ਼ਨ ਲੜ ਰਹੀ ਹੈ, ਦੂਜੇ ਪਾਸੇ ਉਹ ਦਿੱਲੀ ਵਾਲੇ ਹੈ ਜਿਨ੍ਹਾਂ ਨੇ ਤੁਹਾਨੂੰ ਉੱਥੇ ਗੋਲੀਆਂ ਵੀ ਮਾਰੀਆਂ, ਤੁਹਾਡੇ ਸ਼ਹੀਦ ਵੀ ਕੀਤੇ। ਤੇ ਮੈਂ ਤਾਂ ਕਹਿਣਾ ਜੇ ਸਹੀ ਮਾਇਨੇ ਤੇ ਕਿਸਾਨ ਜਥੇਬੰਦੀਆਂ ਨੂੰ ਜੇ ਉਹਨਾਂ ਦੇ ਦਿਲ 'ਚ ਕੋਈ ਦਰਦ ਹੈ ਕਿਸਾਨੀ ਦਾ ਜਿਵੇਂ ਉਹ ਕਹਿੰਦੇ ਹੈ, ਤੇ ਫਿਰ ਖੜੇ ਹੋਣ ਆਪਣੀ ਕਿਸਾਨੀ ਪਾਰਟੀ ਅਕਾਲੀ ਦਲ ਦੇ ਨਾਲ, ਓਪਨਲੀ ਐਲਾਨ ਕਰਨ ਕਿ ਇਹ, ਕਿਉਂਕਿ ਆਹ ਲੜਾਈ ਸਿੱਧੀ ਸਹੀ ਮਾਇਨੇ ਤੇ ਇੱਕ ਪਾਸੇ ਅਕਾਲੀ ਦਲ ਜੋ ਕਿਸਾਨਾਂ ਦੀ ਗਰੀਬਾਂ ਦੀ ਜਥੇਬੰਦੀ ਹੈ, ਦੂਜੇ ਪਾਸੇ ਆ ਦਿੱਲੀ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਕਾਲੂ ਕਾਨੂੰਨ ਵੀ ਬਣਾਏ, ਆਪਣੇ ਕਿਸਾਨਾਂ ਤੇ ਤੇ ਗਰੀਬਾਂ ਦੇ ਧੱਕੇ ਵੀ ਕੀਤੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਇਕੱਠੇ ਹੋ ਕੇ ਐਲਾਨ ਕਰਨ ਤੇ ਸਪੋਰਟ ਤੇ ਆਉਣ।
ਇੱਕ ਲਾਸਟ ਕੁਐਸਚਨ, ਇਹ ਮੁਆਵਜ਼ੇ ਦਾ ਖੇਡ ਖੇਡਿਆ ਜਾ ਰਿਹਾ, ਕਿਸਾਨ ਬੜਾ ਦੁਖੀ ਹੈ। ਹਰ ਹਰ ਮੌਸਮ ਦੀ ਮਾਰ ਪੈਂਦੀ ਹੈ ਤਾਂ ਮੁਆਵਜ਼ਾ, ਕਿਸਾਨਾਂ ਦੀ ਹੱਤਿਆ ਹੁੰਦੀ ਹੈ ਤਾਂ ਮੁਆਵਜ਼ਾ, ਪਰ ਮਿਲਦਾ ਕੁਛ ਨਹੀਂ।
ਇਹਨਾਂ ਨੇ ਇਕੱਲੇ ਡਰਾਮੇ ਕਰਨੇ ਆ ਤੇ ਲਾਰੇ ਲਾਉਣੇ ਆ। ਆਹ ਅਕਾਲੀ ਦਲ ਨਹੀਂ ਹੈ ਜਿਹੜਾ ਜੋ ਵਾਅਦਾ ਕਰਦਾ ਹੈ ਪੂਰਾ ਕਰਦਾ ਹੈ। ਇਸ ਕਰਕੇ ਮੈਂ ਹੋਰ ਵੀ ਕਹਿਣਾ ਚਾਹੁੰਦਾ, ਅੱਜ ਆਪਾਂ ਖਟਕੜ ਕਲਾਂ ਖੜੇ ਹਾਂ, ਸ਼ਹੀਦ ਦੀ ਸ਼ਹੀਦ ਭਗਤ ਸਿੰਘ ਜੀ ਦੀ ਸਥਾਨ ਤੇ ਖੜੇ ਹਾਂ। ਤੁਸੀਂ ਇੱਥੋਂ ਆਮ ਆਦਮੀ ਪਾਰਟੀ ਜਿਹਨੇ ਇੱਥੋਂ ਇੱਥੋਂ
ਕਸਮ
ਜੀ।
ਨਾਰਾ ਇਨਕਲਾਬ ਦਾ ਨਾਰਾ ਦਿੱਤਾ ਸੀ, ਪਰ ਘੁਟਾਲਾ ਤਾਂ ਸ਼ਰਾਬ ਦਾ ਕੀਤਾ ਇਹਨਾਂ ਨੇ। ਇੱਕ ਇਨਕਲਾਬ ਦਾ ਨਾਰਾ ਦੇ ਕੇ ਸ਼ਰਾਬ ਦਾ ਘੁਟਾਲਾ ਕੀਤਾ ਹੈ, ਇਹ ਤੋਂ ਮਾੜਾ ਕੀ ਹੋ ਸਕਦਾ ਹੈ? ਐਸ ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਇਹ ਜਿਹੀਆਂ ਪਾਰਟੀਆਂ ਤੋਂ ਬਚਣਾ ਚਾਹੀਦਾ ਜੇ ਪੰਜਾਬ ਨੂੰ ਬਚਾਉਣਾ।
ਅੱਜ।
ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਪੰਜਾਬ ਬਚਾਓ ਯਾਤਰਾ ਦੇ ਪੜਾਅ ਦੇ ਦੌਰਾਨ NAWANSHAHR ਦੇ ਦੋ ਜ਼ਿਲ੍ਹੇ BANGA ਤੇ NAWANSHAHR ਦੇ ਵਿੱਚ ਅੱਜ ਹੁੰਮ ਹੁਮਾ ਕੇ ਪਹੁੰਚੇ ਆ, ਜਿੱਥੇ ਬਹੁਤ ਵੱਡੇ ਗਿਣਤੀ ਦੇ ਵਿੱਚ ਅੱਜ ਸਾਰੇ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਮੁਸਲਿਮ ਭਾਈਚਾਰਾ ਸਾਰਿਆਂ ਨੇ ਹਮਾਇਤ ਕੀਤੀ ਹੈ ਤੇ ਵਿਸ਼ਵਾਸ ਦਿਵਾਇਆ ਕਿ ਆਗਾਮੀ ਚੋਣਾਂ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ ਵੱਡੀ ਲੀਡ ਨਾਲ ਜਿਤਾ ਕੇ ਜੋ ਪਾਰਲੀਮੈਂਟ।
DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR ਸਿੰਘ JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ, ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ, ਵੀਡੀਓ ਨੂੰ ਕਰੋ ਸ਼ੇਅਰ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।